ਇੱਧਰ ਦੀ ਚੜ੍ਹਦੇ ਹੁੰਦੇ ਆ?
ਕਿੱਧਰ ਦੀ?
ਇੱਧਰ ਦੀ ਚੜ੍ਹਦੇ ਹੁੰਦੇ, ਵੱਡਾ ਡਰਾਈਵਰ, ਉਧਰ ਹੀ ਚੱਲ।
ਆਹ ਕੰਮ ਜਿਹਾ ਨਿਬੜ ਜਾਂਦਾ ਰਿਪੇਅਰ ਵਾਲਾ, ਨਾਲ ਤਾਂ ਰਿਸ਼ਤੇਦਾਰੀ 'ਚ ਜਾਈਏ, ਫਿਰ ਝੋਨੇ ਦਾ ਕੰਮ ਚੱਲ ਪਊ। ਹਜੇ ਆਏ ਨਹੀਂ ਯਾਰ, ਇਹਨਾਂ ਨੇ ਬੜਾ ਦੁਖੀ ਕਰਿਆ। ਤੜਕੇ ਲੱਗ ਜਾਣ, ਚਾਚਾ ਚਾਹ ਲਿਆ ਦੇ ਚਾਹ, ਮੁੜ ਕੇ ਆਉਂਦੇ ਨਹੀਂ। ਤੜਕੇ ਮੰਗਾ ਲੈਣੇ ਸਾਲੇ ਤੋਂ।
ਵੜਦੇ ਵੜਦੇ, ਇੱਧਰ ਆ, ਇੱਧਰ ਆ।
ਆ ਕਿਹੜਾ ਓਏ?
ਸਤਿ ਸ੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ ਦਾ ਠੀਕ ਆ, ਉਹ ਜਿਹੜਾ ਨੇ ਆਉਣਾ ਉਹ ਤਾਂ ਆਉਂਦੇ ਨਹੀਂ।
ਉਹ ਮੈਨੂੰ ਕਹਿੰਦਾ ਤੂੰ ਵਗ ਜਾ।
ਕੀ ਕਰੇਗਾ ਤੂੰ? ਪੰਗੇ ਦਾ ਇਹਨਾਂ ਗੱਲ ਹੀ ਜਾਂਦਾ ਇੱਥੇ ਬੈਠਾ ਸਟੀਅਰਿੰਗ ਨਾਲ। ਕੱਪੜਾ ਕੁੱਪੜਾ ਮਾਰਿਆ ਪਹਿਲਾਂ ਆ ਕੇ? ਲੱਗ ਗਿਆ ਸਟੀਅਰਿੰਗ ਹਿਲਾਉਣ ਇੱਥੇ।
ਫੋਰਮੈਨ ਥੋੜੀ ਕੱਪੜਾ ਮਾਰਦੇ ਆ।
ਫੋਰਮੈਨ ਆ ਗਿਆ ਤੂੰ, ਤੈਨੂੰ ਰੱਖਿਆ ਤਾਂ ਕੱਪੜੇ ਵਾਸਤੇ, ਨਾ ਧੂਫ ਕਰੇ ਨਾ ਕੋਈ ਹੋਰ। ਕੱਲਿਆ ਹੋਇਆ ਸੀ ਕਿ ਫਿਰ ਦਿੰਨਾ। ਉਹ ਤੂੰ ਸਿੱਧਾ ਆ ਜਾ ਉਧਰ ਦੀ ਭਰਾਵਾ, ਓਨੀ ਮੈਨੂੰ ਕਮਾਈ ਨਹੀਂ ਹੋਣੀ ਜਿੰਨੀ ਤੂੰ ਉੱਤੇ ਲਵਾ ਦੇ। ਆ ਜਾ, ਆ ਜਾ। ਤੇ ਭਾ ਛੜੇ ਬੰਦੇ ਰੱਖੇ ਨੇ।
ਲੈ। ਫੋਰਮੈਨ ਨੂੰ ਥੋੜੀ ਐ ਬੋਲਦਾ ਹੁੰਦਾ।
ਓ ਤੂੰ ਆ ਜਾ, ਹੋਰ ਨਾ ਕੰਨ ਤੇ ਖਾ ਲਈ। ਚਾਹ ਪੀ ਤੇ ਕੱਪੜਾ ਮਾਰ ਉਦੋਂ ਬਾਅਦ। ਕੀ ਕਰੂਗਾ, ਚਾਹ ਨਾਲ ਹੀ ਨਹੀਂ ਰੱਜਦੇ। ਫੇਰ ਕਹਿੰਦੇ ਤਾਂ ਬੇਹੀ ਹੋਊਗੀ, ਚਾਚਾ ਹੋਰ ਲੈ ਕੇ ਦੇ। ਬਸ ਕੀ ਦੇ ਗੰਦ ਪਾਇਆ ਸਾਲਿਆਂ ਨੇ। ਕਿਹੜੇ ਨੇ ਰੁਪਈਆ ਤਾਂ ਕਿ 30,000 ਲਾਵਾਂ ਸੀਜ਼ਨ ਦਾ, ਕੰਮ ਕੋਈ ਕਰਨਾ ਨਹੀਂਗਾ। ਕੋਈ ਨਟ ਸਾਂਭਦਾ ਨਾ ਕੋਈ ਹੋਰ। ਕਿਹੜੇ
ਇਹਨਾਂ ਤੋਂ ਨਹੀਂ ਕੰਮ ਹੁੰਦਾ ਇਹ।
ਕੀ ਖੜਕਾ ਜਿਹਾ ਹੋਈ ਜਾਂਦਾ ਓਏ?
ਇਹਨਾਂ ਤੋਂ ਕਿਹੜੀ ਮਸ਼ੀਨ ਚੱਲਦੀ ਹੈ ਐਤਕੀ ਮੈਂ ਕੱਟੂ।
ਓ ਤੂੰ ਇੱਥੇ ਕੀ ਕਰਦਾ?
ਫਿੰਗਰਾਂ ਖੋਲਦਾ ਚਾਚਾ।
ਓਏ ਚੱਕੀ ਦਾ ਤੂੰ ਇੰਜਣ ਵਾਲੀਆਂ ਚਾਬੀਆਂ ਫਿਰਦਾ ਵੱਡੀਆਂ ਵੱਡੀਆਂ, ਇਹ ਇੱਥੇ ਕਿੱਥੇ ਲੱਗਣੀਆਂ ਇਹ? ਬਾਹਰ ਨਿਕਲ ਇੱਧਰ ਆ, ਭੇਜਾ ਖੇਸੀਆ ਤੈਨੂੰ ਫਿਰਦਾ ਇੱਥੇ ਆ।
ਕਰੀ ਨਾ ਜਦੋਂ ਟਾਇਰਾਂ ਤੇ ਗਲੀਸ।
ਓਏ ਤੈਨੂੰ ਮੈਂ ਤੈਨੂੰ ਮਸ਼ੀਨ ਵਾਸਤੇ ਨਹੀਂ ਰੱਖਿਆ, ਤੂੰ ਖੇਤ ਜਾ, ਭੇਜਾ ਖੇਤ ਸੀ ਤੈਨੂੰ।
ਦੇਖੀ ਗੱਲ ਬਣਦੀ। ਮੈਂ ਤਾਂ ਸੀਜ਼ਨ ਲਵਾਉਂ ਚਾਚਾ।
ਓ 30,000 ਉਹਨਾਂ ਨੂੰ ਦਿੱਤਾ ਮੈਂ।
30,000 ਮੈਂ ਤਾਂ ਸੀਜ਼ਨ ਲਵਾਉਂ, ਮੈਨੂੰ ਵੀ ਸ਼ੌਂਕ ਆ, ਮੈਨੂੰ ਨੀ ਪਤਾ।
ਓਏ ਪੁੱਤ ਬਣ ਕੇ ਤੂੰ ਖੇਤ ਵਗ ਜਾ।
ਨਹੀਂ ਚਾਚਾ।
ਓਏ ਕੋਈ ਨਹੀਂ, ਤੂੰ ਫਿਰ ਵਿੱਚ ਦੀ ਆ ਜਾ ਕਰੀਂ ਮਸ਼ੀਨ ਤੇ।
ਮੈਂ ਟਾਇਰਾਂ ਟੂਰਾਂ ਨੂੰ ਗਰੀਸ ਦੇ ਦਾਂ ਚਾਚਾ ਬਣ ਕੇ।
ਕੋਈ ਨਹੀਂ, ਤੂੰ ਦੇ।
ਮੈਂ ਤਾਂ ਨਹੀਂ, ਮੈਂ ਤਾਂ ਚਲਾਉਂਗਾ ਚਾਚਾ, ਚਲਾ ਲਾਂਦੇ ਚਾਚਾ ਬਣ ਕੇ।
ਓਏ ਬੜਾ ਦੁਖੀ ਕਰਿਆ।
ਹੋਰ।
ਓਏ ਚੱਲ ਬਾਹਰ ਆ ਓਏ।
ਆਉਣਾ।
ਆ ਜਾ ਓਏ, ਆ ਜਾ ਤੂੰ, ਆ ਜਾ।
ਆ ਦੇਖੀ ਤੇਰੇ ਵੱਡੇ ਡਰਾਈਵਰਾਂ ਨੇ ਪੂਛ ਚਿੱਬੀ ਕਰੀ ਪਈ ਆ, ਹੋਰ ਕੀ ਕਰਿਆ ਪਿਆ?
ਕੀ ਕਰਤਾ? ਉਹ ਲੱਗ ਜਾਂਦੀ ਆ, ਚੱਲ ਆ ਤੂੰ, ਤੂੰ ਖੇਤ ਜਾ ਪਹਿਲਾਂ।
ਲੱਗ ਜਾਂਦੀ ਆ। ਚਲਾਈ ਨਾ ਜਦੋਂ ਮੈਂ ਦੇਖੀ ਧੂੜ ਕੱਢਦਾ।
ਤੂੰ ਚੱਲ ਆ, ਮੈਨੂੰ ਸਟਾਰਟ ਕਰਕੇ ਦਿਖਾ ਇਹਨੂੰ ਕਿਵੇਂ ਹੁੰਦੀ ਆ, ਚਲਾ ਕੇ ਦਿਖਾ ਮੈਨੂੰ।
ਹਾਂ। ਚਲਾਉਣ ਲੱਗੀ ਆ।
ਹਾਂ, ਚੱਲ ਦਿਖਾ ਸਟਾਰਟ ਕਰਕੇ।
ਲੈ ਮੈਂ ਤਾਂ ਹੁਣ ਕਰਦਾ ਨਾ ਸਟਾਰਟ, ਇਹ ਬੜੀ ਗੱਲ ਆ।
ਹਾਂ। ਕੀ ਕਰੇਗਾ ਪੁੱਤ ਤੂੰ, ਮੈਨੂੰ ਤਾਂ ਲੱਗਦਾ ਨਹੀਂ ਆ।
ਯਾਰ ਪੰਗਾ ਤਾਂ ਲੈ ਲਿਆ ਹੁਣ।
ਤੇਰੇ ਲੱਛਣ ਮੈਂ ਚੜ੍ਹਦੇ ਨੂੰ ਦੇਖ ਲਿਆ ਪਹਿਲੇ ਮੈਂ।
ਚਲਾਵਾਂਗੇ ਕਿੱਥੋਂ? ਸਟਾਰਟ ਕਿੱਥੋਂ ਚੱਲੂਗੀ?
ਹਾਂ, ਦੇਖ।
ਚਾਚਾ ਵੱਢਾਂਗਾ ਕਿੱਥੋਂ?
ਬਸ ਉਤਰ ਪੁੱਤ, ਦੇਖ ਲਈ ਡਰਾਈਵਰੀ ਤੇਰੀ।
ਮੂਹਰੇ ਸੱਜ ਤਾਂ ਹੈ ਹੀ ਨਹੀਂ।
ਆ ਜਾ, ਆ ਜਾ, ਸਿਰੇ ਲਾ ਤਾ, ਆ ਜਾ, ਛਿੱਤਰ ਪੈਣਗੇ ਨਹੀਂ ਤੇਰੇ।
ਸੱਜ ਤਾਂ ਤੇਰੇ ਡਰਾਈਵਰਾਂ ਨੇ ਵੇਚ ਤਾ ਅੜੀਆ।
ਤੂੰ ਉਤਰਿਆ ਯਾਰ ਤੂੰ।
ਬਸ ਵੇਚ ਤਾ ਸੱਜ ਜਾ।
ਦੇਖ ਲਈ ਡਰਾਈਵਰੀ।
ਆ ਵੱਢੇਗਾ।
ਆ ਗਈ ਲੈ, ਕੱਲੇ ਖੜਾ ਢਿੱਡਲ ਜਾਵੇ ਮਾਲਕ ਹੈ। ਫੋਰਮੈਨ ਤਾਂ ਵੀ ਨਹੀਂ ਆਇਆ ਹਜੇ। ਕਿਹੜੇ ਬੈਠੇ ਆ ਓਏ? ਆ ਕਿਹੜਾ ਆਉਂਦਾ?
ਉਹ ਬਾਈ, ਝੋਨਾ ਵੱਢਣਾ ਯਾਰਾ।
ਹਾਂ। ਹਾਂ।
ਝੋਨਾ ਆਇਆ ਪਿਆ ਗਾ। ਤੁਸੀਂ ਤਾਂ ਰੋਜ਼ ਹੀ ਲਾਰੇ ਲਾਈ ਜਾਂਦੇ ਹੋ ਕਿ ਝੋਨਾ ਵੱਢੋਗੇ ਕਿ ਨਾ?
2 ਦਿਨ ਤਾਂ ਰਿਪੇਅਰ ਕਰਾਂਗੇ ਜੀ।
ਰਿਪੇਅਰ ਹਜੇ ਹੋਈ ਨਹੀਂ ਤੁਹਾਡੀ?
ਸਾਡੀ ਹੋਈ ਨਹੀਂ ਹਜੇ ਰਿਪੇਅਰ।
ਐ ਕਿਵੇਂ ਨਹੀਂ ਹੋਈ?
ਉਹ ਮੇਰੀ ਗੱਲ ਉਹ ਗੱਲ ਸੁਣੋ, ਤੁਸੀਂ ਮੰਡੀਆਂ 'ਚ ਗਿੱਲਾ ਲੈ ਜਾਂਦੇ ਹੋ, ਉੱਥੇ 20-20 ਦਿਨ ਬੈਠੇ ਰਹਿੰਦੇ ਹੋ, ਕੋਈ ਲੰਤਾ
ਫਿਰ ਕਿਸੇ ਤੋਂ ਹੋਰ ਬਣਾ ਲੈਣਾ ਸੀ ਯਾਰ। ਸਾਡੇ ਆੜਤੀਏ ਦਾ ਫੋਨ ਕਰਿਆਗਾ ਯਾਰ, ਕਹਿੰਦਾ ਕਿ ਵੀ ਝੋਨਾ ਲੈ ਕੇ ਆਓ ਛੇਤੀ।
ਉਹ ਵੜ ਦਾਂਗੇ, ਨਿਕਾਲੀ ਨਾ ਕਰ, ਹਜੇ ਤਾਂ ਆਹ ਦੇਖ ਕੀ ਇੱਕ ਮੇਰੇ ਸਾਲੇ ਦੇ ਨਾਲ ਫੋਰਮੈਨ ਆਉਂਦਾਗਾ ਨਾ ਹੋਰ ਆਉਂਦਾ ਕੋਈ, ਕੱਲਾ ਖਪੀ ਜਾਂਦਾ।
ਤੁਸੀਂ ਤਾਂ ਰੋਜ਼ ਹੀ ਖੋਲੀ ਰੱਖਦੇ ਉਹਨੂੰ, ਕਹਿੰਦੇ ਹੋ ਕਿ ਮਸ਼ੀਨ ਖੋਲੀ ਅਸੀਂ ਰਿਪੇਅਰ ਕਰਦੇ ਹਾਂ ਕਿ ਤੁਹਾਡੀ ਰਿਪੇਅਰ ਕੀ ਪਤਾ ਕਿਤੇ ਹੋਊਗੀ ਹੁਣ। ਭੁੱਖੀ ਮਾਂ ਨੂੰ ਖਪਾਓ ਤੁਸੀਂ। ਮੈਂ ਉਹ ਕਰਾਉਣਾਗਾ ਤੁਹਾਡੇ ਨਾਲ, ਮੈਂ ਬਣਾਉਣਾ ਅੱਜ ਸਵੇਰੇ ਵੱਢਾਂਗੇ।
ਕੀ ਕਰਾਉਣਾ ਤੂੰ?
ਜੀਰੀ ਵਢਾਉਣੀ ਆ, ਹੋਰ ਅਸੀਂ ਕੀ ਛੋਲੇ ਵਢਾਉਣੇ ਹੈਗੇ?
ਉਹ ਭੁੱਕੀ ਵਾਲੇ ਸਾਡੇ ਕੋਲ 15 ਪਹਿਲਾਂ ਹੈਗੇ ਨੇ, ਕਿਹਨੂੰ ਕਿਹਨੂੰ ਖਵਾਏਗਾ? ਕਿਹਨੂੰ ਕਿਹਨੂੰ ਖਵਾ ਦਈਏ?
ਤੁਸੀਂ ਖਪਾਓ ਮਹਾ ਪਹਿਲਾਂ, ਫਿਰ ਬਾਅਦ ਇਹਦੀ ਰਿਪੇਅਰ ਕਰਾਂਗੇ ਮਸ਼ੀਨ ਦੀ।
ਕਾਹਦੀ? ਉਹ ਗੁਰੂਆ ਕਰ ਲਾਂਗੇ ਅਸੀਂ ਰਿਪੇਅਰ, ਤੂੰ ਸਾਨੂੰ ਟਾਈਮ ਤਾਂ ਦੇ ਦੇ ਕਰਨ ਦਾ ਮਾੜਾ ਮੋਟਾ।
ਤੁਸੀਂ ਟਾਈਮ ਤਾਂ ਫੇਰ ਹੀ ਦੇਵਾਂਗੇ ਤੁਹਾਨੂੰ, ਹਜੇ ਦਿੱਤੇ ਨਹੀਂ ਟਾਈਮ ਕਿਤੇ ਦੇ ਆਖੀ ਨਾ ਵੀ ਵੀ ਉਹ ਕਰੀ ਜਾਂਦੇ ਹੋ।
ਇੱਕ ਤਾਂ ਉਹ ਮਾਲਕ ਨਹੀਂ ਟਿਕਦਾ, ਉੱਤੋਂ ਤੁਸੀਂ ਆ ਜਾਣੋ ਯਾਰ, ਕੀ।
ਮਾਰ ਲਿਆ ਜਾ ਕੇ ਸੰਦ, ਮੈਂ ਖੋਲ ਕੇ ਦੇਵਾਂ, ਆਪੇ ਬੰਨ ਲਿਓ ਤੁਸੀਂ, ਖੋਲ ਮੈਂ ਦੇਣਾਗਾ।
ਨਾ ਕੋਈ ਸੰਦ ਸਾਂਭਦੇ ਆ, ਨਾ ਕੋਈ ਹੋਰ, ਐਂ ਖੰਡਾਈ ਰੱਖ।
ਉਹ ਕਿਵੇਂ ਆ ਮੁੰਡਿਓ?
ਆ ਠੀਕ ਆ, ਠੀਕ ਆ, ਆ ਗਿਆ।
ਦੂਜੇ
ਦੂਜੇ ਭਰਾ, ਜਦੋਂ ਤੂੰ ਲੇਟ ਆਉਣਾ, ਲੇਟ ਆਉਣੇ ਆਉਣਾ।
ਉਹ ਲੈ ਰੇਟ ਤਾਂ ਰਾਤ 9 ਵਜੇ ਆਏ ਆ, ਆ ਪੰਪ ਤੇ ਭੁੱਲੇ ਰਾਡ ਪਹਿਲਾਂ
ਅੱਛਾ,
ਉਹ ਤੂੰ ਮੈਨੂੰ ਬੜਾ ਸੰਦ ਯਾਰ, ਇਹ ਕਿਹੜਾ ਖੋਲੂਗਾ ਮਸ਼ੀਨ?
ਰਾਡ ਆ ਖਸਮ ਤੋਂ ਖਹਿੜਾ ਛਡਾ ਦੇ।
ਕੋਈ ਨਹੀਂ, ਵੜ ਦਾਂਗੇ, ਤੂੰ ਘਬਰਾ ਨਾ।
ਸਾਡੀ ਜੀਰੀ ਨਹੀਂ ਵੜਦੇ ਯਾਰ, ਮੈਂ ਤਾਂ ਰੋਜ਼ ਉਹ ਅੱਕਿਆ ਪਿਆ ਗਾ, ਮੈਂ ਇੱਥੋਂ ਭੱਜੂ ਕੁਛ ਇਹਨਾਂ ਦੀ।
ਉਹ ਕਾਹਨੂੰ ਯਾਰ, ਉਹ ਤੂੰ ਪਾਲੀ, ਮੇਰੇ ਪਾਲੀ ਨਾਲ ਗੱਲ ਕਰ, ਉਹਨੂੰ ਪਤਾ ਹੈ।
ਕੱਲ ਨੂੰ ਤੇ ਪਾਲੀ ਦਾ ਆਪ ਰੱਛਾ ਬੰਦਾ ਹੈਗਾ, ਕਹਿੰਦਾ ਮੈਨੂੰ ਮਸ਼ੀਨ ਨਹੀਂ ਸਿਖਾਉਂਦੇ।
ਉਹਨੂੰ ਗੱਲ ਕਰ ਲੈ ਫਿਰ ਉਹਦੇ ਨਾਲ।
ਸਾਨੂੰ ਕੋਈ ਪਾ ਲੈਣ ਦੇ ਬੈਰਿੰਗ ਦੇ ਦੇ ਟਾਈਮ 5-4 ਮਿੰਟ
ਹੋਰ ਬਾਈ ਬਣ ਕੇ ਇਹਦਾ
ਮੈਂ ਪਵਾ ਨਾ ਨਾਲ।
ਬੈਰਿੰਗ ਪਾ ਲੈਣ ਦੇ। ਨਾ ਰਹਿਣ ਦੇ, ਅਸੀਂ ਉਹੀ ਤੇ ਆਏ ਆ।
ਨਹੀਂ ਯਾਰ,
ਇਹਦਾ ਉਹ ਹੀ ਨਹੀਂ ਆਉਂਦੇ ਟਾਈਮ ਤੇ,
ਹਾਂ
ਟਾਈਮ ਤੇ ਤਾਂ ਆਪ ਹੀ।
ਕਰ ਲੈਂਦੇ ਕੋਈ।
ਕਿਵੇਂ ਆ?
ਠੀਕ ਹੈ। ਹਾਂ, ਤੂੰ ਦੱਸ ਕਿਵੇਂ ਝੋਨਾ ਬੰਨਣਾ?
ਕੀ ਬੰਨਣਾ ਤੇਰਾ? ਅੱਛਾ।
ਉਹ ਐ ਕਰ ਓਏ, ਆ ਜਾ ਤੂੰ, ਆ ਲਾ ਟਾਪੇ ਜਿਹਦੇ ਜਾ।
ਹਾਂ, ਅੱਛਾ,
ਆ ਰਾਡ ਕਿੱਥੇ ਸਿੱਟ ਕੇ ਆਏ ਸੀਗੇ ਰਾਤ ਪੰਪ ਤੇ ਤੇਰੇ?
ਰਾੜ ਤਾਂ ਉੱਥੇ ਧਰ ਕੇ ਆਇਆ ਸੀ।
ਹੈਗਾ ਆਂਦੇ ਇਹ ਬਾਬਾ ਡਰਾਈਵਰ, ਇਹ ਡਰਾਈਵਰ ਹੈਗਾ।
ਹਜੇ ਹਜੇ ਕਹਿੰਦਾ ਡਰਾਈਵਰ ਬਣੂੰਗਾ ਮੈਂ, ਦੇਖ ਲਾ। ਹਾਂ, ਉਹ ਪਿੱਛੇ ਪੂਛ ਚ ਵੜ ਰਿਹਾ, ਚੱਕੀ ਫਿਰ ਐਡੇ ਐਡੇ ਚਾਬੇ ਪਾਨੀਆਂ।
ਐਂ ਆਹ ਕਟਸ ਜੇ ਦੋ ਦੇਤੇ ਯਾਰ, ਲੱਗਣਗੇ ਕਿੱਥੇ ਪ੍ਰਾਹੁਣੇ ਇਹ? ਐਂ ਕਰਦੇ ਆ, ਆਹ ਤਾਂ ਆਪਾਂ ਥਾਲੀ ਦੇ ਹਿਸਾਬ ਨਾਲ ਵਰਤ ਲੈਣਾ, ਇਹਦੇ ਉੱਤੇ ਧਰ ਕੇ ਰੋਟੀ ਖਾ ਲਿਆ ਕਰਾਂਗੇ, ਤੇ ਇਹਨੂੰ ਆਪਾਂ ਇੱਥੇ ਜੜ ਦਾਂਗੇ।
ਆਹ ਕਾਮਲਾ ਕੀ ਕਰੀ ਜਾਂਦਾ ਵੀ, ਕਿੱਧਰੋਂ ਸੱਦ ਰੱਖਿਆ ਕੋਲੇ ਉਹ।
ਮੂਹਰੇ ਜੜਦਾ।
ਨਾ ਇੱਥੇ ਲੱਗਣਗੇ ਇਹ ਓਏ?
ਹੋਰ ਕਿੱਥੇ ਲੱਗਣਗੇ ਚਾਚਾ?
ਤੇ ਤੈਨੂੰ ਪਹਿਲਾਂ ਮਸ਼ੀਨ ਕੋਲੇ ਭੇਜ ਸਕਦੇ ਕਿ ਨਹੀਂ ਓਏ ਇਹਨੂੰ ਉਸਤਾਦ?
ਉਹ ਮੈਂ ਸਿੱਖਣੀ, ਮੈਂ ਸਿੱਖਣੀ ਆ ਚਾਚਾ।
ਯਾਰ ਇਹ ਤੋਂ ਕੀ ਕਰਾਉਣਾ ਸੀਗਾ? ਤੂੰ ਤਾਂ ਸਿੱਖੀ ਖੜਾ, ਬਾਈ ਬਣ ਕੇ ਵਗ ਜਾ ਘਰੇ, ਵਗ ਜਾ ਤੂੰ।
ਉਹ ਨਹੀਂ, ਮੈਨੂੰ ਸਿਖਾ ਦੇ ਯਾਰ, ਐਂ ਕਿਤੋਂ ਕਰਦਾ।
ਲੋਕਾਂ ਨੇ ਇੱਕ ਤਾਂ ਹਲਦੀ ਜੀ ਪੈ ਰਹੀ ਹੈਗੀ, ਝੋਨੇ ਉਹੀ ਘੱਟ ਨਿਕਲਣਗੇ ਤੇ ਰਹਿੰਦਾ ਖੁਦਾ ਤੂੰ ਮਾਰ ਦੇਗਾ।
ਚਾਚਾ ਮੰਨ ਕੇ ਸਿਖਾ ਦੇ ਨਾ।
ਨਾ ਨਾ, ਉਸਤਾਦ ਨਾਲ ਗੱਲ ਕਰ ਭਰਾਵਾ, ਜਿਵੇਂ ਉਸਤਾਦ ਕਹੂੰ ਮੈਂ ਤਾਂ ਆਪ ਸਿੱਖ ਲਾਂਗਾ।
ਫਿਰ ਸਾਡੀ ਮਸ਼ੀਨ ਆ ਗਈ ਉਹ, ਤੂੰ ਹਵਾ ਕਰੀ ਜਾਂਦਾ ਗਾ।
ਤੇਰੀ ਕਾਹਦੇ ਨਾਲ ਆ ਗਈ ਮਸ਼ੀਨ ਓਏ?
ਆਹੋ, ਮੈਂ ਕਹਿ ਵੀ ਦਊਂ ਚਾਚੇ ਨੂੰ ਵੀ ਹਟਾ ਦੇ ਇਹਨੂੰ ਡਰਾਈਵਰ।
ਆ ਨਾਂ ਕੀ ਆ ਮਸ਼ੀਨ ਦਾ ਦੱਸੀ?
ਹੈਂ,
ਨਾਂ ਕੀ ਆ ਮਸ਼ੀਨ ਦਾ?
ਨਾ ਤਾਂ ਚਰਨੋਂ ਆ।
ਹਾਂ, ਚਰਨੋਂ ਆ ਕੰਜ ਦੇ, ਆਪਦੀ ਮਾਂ ਦਾ ਨਾਂ ਲਈ ਜਾਂਦਾ ਗਾ।
ਆਹੋ ਨਾ।
ਕੰਮ ਨਹੀਂ
ਉਸਤਾਦ, ਸਤਿ ਸ੍ਰੀ ਅਕਾਲ।
ਹਾਂ, ਆ ਗਿਆ ਚੇਲਾ ਬਣਾ ਰੱਖਿਆ ਤੈਂ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ। ਅੱਜ ਮੜੇ ਨਾ।
ਉਹ ਬਾਹਲਾ ਸਮੇਂ ਦਾ ਪਾਬੰਦ ਆ। ਉਹ ਕਿਧਰੋਂ ਲਿਆ ਰੱਖਿਆ ਚਾਚਾ?
ਹਾਂ, ਟਾਈਮ ਨਾਲ ਹੀ ਆਇਆ।
ਓਏ ਉਹ ਤਾਂ ਇਹਦਾ ਪਾਲੀ ਆ ਯਾਰ, ਉਹ ਕਹਿੰਦਾ ਮੈਂ
ਉਹ ਟਾਕੀਆਂ ਕੰਜ ਦਾ ਟਾਇਰਾਂ ਤੇ ਲਾਈ ਜਾਂਦਾ।
ਹੈਂ?
ਟਾਕੀਆਂ ਟਾਇਰਾਂ ਤੇ ਲਾਈ ਜਾਂਦਾ।
ਓਏ ਉਹਨੂੰ ਕਮਲੇ ਨੂੰ ਕਹੋ, ਮੈਂ ਫੜਾਈਆਂ ਤਾਂ ਐਸ ਵੀ ਉੱਥੇ ਲਾਇਆ, ਪਤੰਦਰ ਨੇ ਹੋਰ ਪਾਸੇ ਚੱਕ ਲਈਆਂ।
ਓਏ ਮੇਰੀ ਗੱਲ ਸੁਣ ਡਰਾਈਵਰਾ, ਉਹਨੂੰ ਕੁਛ ਕਹਿਣਾ ਉੱਡ ਜੂ ਯਾਰ।
ਹੂੰ।
ਅੱਜ ਤਾਂ ਫਿਰ ਨਵੇੜ ਦਿਆਂਗੇ ਆਪਾਂ।
ਹੈਂ?
ਉੱਡ ਜੂ, ਉਹਨੂੰ ਕਹਿਓ ਨਾ ਕੁਛ ਬਾਈ ਬਣ ਕੇ।
ਸਾਨੂੰ ਕੀ ਉੱਡੂ, ਤੇਰੇ ਨਾਲ ਉੱਡੂ, ਅਸੀਂ ਤਾਂ ਬਾਈ
ਉਹ ਯਾਰ
ਚਾਚਾ, ਆ ਕੀ ਹੈਗਾ?
ਡਰਾਈਵਰ ਹੁੰਨੇ ਆ। ਲੈ ਫੜਾਉਣ।
ਉਹ ਤੂੰ ਪੰਗੇ ਨਾ ਲਿਆ ਕਰ, ਉਸਤਾਦ ਬੰਦਾ ਨਾ।
ਆ ਹਾਥੀ ਆ।
ਓਏ ਤੂੰ,
ਕਿਉਂ?
ਆਹੋ,
ਅਸੀਂ ਜਦੋਂ ਤਿੰਨ ਬੰਦੇ ਖੜੇ ਗੱਲ ਕਰੀਏ ਤੇ 2 ਮਿੰਟ ਟਿਕ ਜਾ ਕਰ ਯਾਰ।
ਉਹ ਤੂੰ ਇਹ ਤੋਂ ਕੀ ਲੈਣਾ ਯਾਰ?
ਟੇਕਣ ਨੂੰ ਬਈ ਚੜਨਾ ਏ।
ਆ ਜੜਦੀ ਕੋਈ ਨਾ, ਆ ਕੇ ਤੇਰੇ ਉੱਥੇ ਚੱਲ।
ਉਹ ਤੂੰ ਖੇਤ ਗੇੜਾ ਮਾਰ ਕੇ ਪੁੱਤ ਬਣ ਕੇ ਜਾ।
ਖੇਤ ਨਹੀਂ ਚਾਚਾ, ਮਸ਼ੀਨ ਸੀ।
ਉਹ ਕੋਈ ਨੀ, ਆ ਕੇ ਬੈ ਸਿੱਖ ਲਈ।
ਉਹ ਤੂੰ ਇਹ ਤੋਂ ਸਪਰੇਅ ਸਪਰੂ ਕਰਾ ਲਾ, ਉਹ ਮਾਲਕਾ ਜੇ ਕਰਾਉਣੀ ਆ ਤਾਂ।
ਉਹ ਯਾਰ ਸਿਖਾ ਦੋ, ਚੱਲ ਕੀ ਹੁੰਦਾ ਜਵਾਕ।
ਚੱਲ ਕੰਬਾਈਨ ਕੋਲੇ ਚੱਲ।
ਝੋਨਾ ਉੱਡ ਜੂ ਬਾਣ ਚੋੜਾ ਹੈਗਾ ਮਾੜਾ ਮੋਟਾ।
ਉਹ ਸੁਣੇ ਤਾਂ ਕਰਾ ਦੂਗਾ, ਗਲੀਸ ਗਲੂਸ ਕਰਾ ਦੂਗਾ। ਜਾ ਤੂੰ ਜਾ, ਜਾ ਤੂੰ ਜੜ ਲੈ ਜਿੱਥੇ ਜੜੀ ਦੇ ਤੇਥੋਂ।
ਆ ਚੜਦਾ ਚਾਚਾ।
ਉਹ ਉੱਡ ਜੂ ਬਾਈ ਬਣ ਕੇ ਮੇਰੇ।
ਨਵੇਂ ਲੈਂਦੀ ਵੈਰਾਈਟੀ ਉਹ ਚਾ।
ਹਾਂ, ਫਿਰ ਮੈਂ ਨਾ ਲਾ।
ਆਹੋ, ਪੈਸੇ ਬੜਾ ਲੱਗਦਾ ਬਾਈ।
ਉਹ ਤੇਰਾ ਸਾਲੀ ਦਾ ਵਿਆਹ ਤੇ ਫਿਰ ਤੂੰ ਮੇਰੀ ਗੱਲ ਸੁਣ ਆਥਣੇ।
ਹਾਂ।
ਇਹ ਕਿਹੜੀ ਰੁੱਤ ਦਾ?
ਇਹ ਪੁੱਤਨ ਪਤੀ ਹੈ।
ਓਏ ਯਾਰ, ਉਹ ਬਾਹਰ ਬੂਰ ਜਾਣਾ,
ਇਹ ਉਹਦੇ ਨਾਲ ਵੀ ਟੱਪਿਆ ਪਿਆ ਹੈ।
ਇਹ ਵੀ ਉਹ। ਹਾਂ ਹਾਂ ਹਾਂ।
ਉਹ ਬਾਹਰ ਜਾਣਾ ਉਹਨੇ, ਉਹ ਕਹਿੰਦੇ ਵਿਆਹ ਦੇ ਦੋ।
ਚਾਹ ਕਦੋਂ ਦੀ ਲਿਆਂਦੀ ਹੈ ਇਹ?
ਆ ਚਾਹ ਤਾਂ ਪਿਆ ਸੱਚ ਓਏ।
ਕਹਿੰਦਾ ਬਈ ਤੂੰ ਫੋਨ ਕਰਿਆ ਸੀ ਜਦੋਂ, ਉਹਦੀ ਲਿਆਇਆ ਸੀ ਮੈਂ।
4 ਵਜੇ ਧਰ ਦਿਆ ਕਰੋ ਸਦੇ। ਹਾਂ,
ਤੈਂ ਮੈਨੂੰ ਫੋਨ ਕੀਤਾ ਸੀ, ਮੈਂ ਲਿਆ ਦਿੱਤੀ ਤੈਨੂੰ।
ਕਿਹੜੇ ਵੇਲਿਆਂ ਦੇ ਆਏ ਬੈਠੇ ਅਸੀਂ।
ਹਾਂ, ਮੈਂ ਦੇਖ ਲਿਆ ਸੀ ਤੁਹਾਨੂੰ ਤਾਂ ਪਹਿਲੇ ਹੀ ਆਇਆ ਤੁਹਾਡਾ ਸਾਰਾ ਤੋਂ।
ਹਾਂ,
ਐਂ ਕਰ ਫੋਰਮੈਨ ਨਾਲ ਗਲੀਸ ਚੱਕ ਤੇ ਚਾਬੀਆਂ ਪਾਨੀਆਂ ਚੱਕ ਜਾਂ ਨਮੇੜ ਪਰਾਂ।
ਗਰੀਸ ਗਾਨਾ ਤਾਂ ਉੱਥੇ ਪਈ ਆ ਮਸ਼ੀਨ ਤੇ।
ਨਿਬੇੜੋ ਯਾਰ, ਸ਼ੇਰ ਬਣ ਕੇ ਕੰਮ ਛੇਤੀ ਕਰੋ।
ਚਲੋ ਆ ਜਾ ਕਰਾ, ਚੱਕ ਲਿਆ ਸੰਦ।
ਲੱਗ ਰਿਹਾ ਰੌਲਾ ਪਾਉਣ ਦਾ ਆ ਗਿਆ। ਦਿਨੀ ਬਾਬਾ ਚੜ ਗਿਆ ਓਏ।
ਸ਼ਾਬਾਸ਼ ਸ਼ਾਬਾਸ਼, ਗਿਆ ਨਹੀਂ ਸੀ ਘਰੇ ਕੱਲ ਓਏ?
ਨਮਸਤੇ ਉਸਤਾਦ ਜੀ। ਉਹ ਤਾਂ ਫਿਰ ਮੈਂ ਰਾਤ ਉਰੀ ਪੈ ਗਿਆ ਨਾ, ਫਿਰ ਲੇਟ ਹੋ ਗਿਆ ਸੀ।
ਮੇਰੇ ਸਾਲਿਓ ਤੁਸੀਂ ਮਰੋ ਕੱਲੇ, ਤੁਸੀਂ ਨਹੀਂ ਆਏ ਥੱਲੇ ਉਤਰਿਆ।
ਆ ਗਿਆ ਬਸ, ਹੁਣ ਕੀ ਕਰਨਾ ਆਪਾਂ? ਚਾਹ ਚੂ ਪਿਆਓ ਪਹਿਲਾਂ ਤਾਂ, ਫਿਰ ਕਰਦੇ ਆਂ।
ਆ ਜਾ, ਆ ਜਾ।
ਆ ਦੇਖ ਲੈ ਓਏ ਉਸਤਾਦ ਆ ਯਾਰ, ਇਹਨੂੰ ਕਿਉਂ ਲਿਆਂਦਾ ਯਾਰ? ਓਏ ਤੇਰੇ ਵੱਸ ਦਾ ਕੰਮ ਨਹੀਂ ਓਏ।
ਕੀ ਹੋ ਗਿਆ?
ਓਏ ਇਹਨੂੰ ਮਾਂ ਨਾਲ ਕੋ ਜੁੱਟੀ ਜਾਣਾ ਓਏ।
ਤੂੰ ਐ ਕਰ, ਤੂੰ ਐ ਕਰ, ਪਿਸਟਮਾਂ ਨੂੰ ਗਲੀਸ ਕਰ ਦੇ, ਉਹਨਾਂ ਤੇ ਬਾਹਲੀ ਦਾਬ ਆਉਂਦੀ ਆ, ਜਾ ਵਗ ਜਾ।
ਮੈਂ ਤਾਂ ਬੈਲਟ ਛਡਾਉਣਾ ਸੀ।
ਉਸਤਾਦ
ਆ ਸ਼ਾਬਾਸ਼ ਏ ਫੋਰਮੈਨ, ਸ਼ਾਬਾਸ਼ ਏ। ਹਾਂ ਇੱਥੇ ਛੱਡ ਦੇ ਮਾਂ ਨੂੰ ਆਪਦੀ ਨੂੰ।
ਸਹੀ ਆ। ਓਏ ਤੂੰ ਪਿਸਟਮਾਂ ਨੂੰ ਗਲੀਸ ਕਰ ਲੈ, ਉਹਨਾਂ ਤੇ ਬਾਹਲੀ ਦਾਬ ਆਉਂਦੀ ਆ, ਤੂੰ ਵਗ ਜਾ।
ਸ਼ਾਬਾਸ਼ ਏ ਫੋਰਮੈਨ, ਇੱਥੇ ਹੈ ਸਹੀ ਹੈ ਜਮਾ ਚੱਚਾ ਰੇ ਤੂੰ ਕਰ ਦੋ ਪਿਸਮਾਨ ਬਲੀਤ ਮੇਰੇ ਸਾਲਿਓ ਤੁਸੀਂ।
ਕਸੇ ਨਟ ਵੀ ਖੋਲੂਗਾ ਇਹ। ਕਸੇ ਹੋਏ।
ਓ ਨਾ ਮਰੂ ਉਸਤਾਦ ਓਏ।
ਉਹ ਪੁਲਿਸ ਡਿੱਗ ਪਈ ਤਾਂ ਤੋਂ।
ਤੂੰ ਇੱਥੇ ਕੀ ਮੰਗਦਾ ਓਏ ਚੱਬਲਾ ਜਿਹਾ?
ਉਹ ਭਾਈ ਇੱਕ ਗੱਲ ਤਾਂ ਹੈਗੀ ਆ ਨਾ, ਐ ਮੰਨ ਲਓ ਤੁਸੀਂ
ਓ ਬਾਈ ਜੀ, ਪਹਿਲਾਂ ਇੱਧਰ ਮਾਤਾ ਰਾਣੀ ਨੂੰ ਧੂਪ ਧਾਪ ਕਰਿਆ ਕਰੋ ਕਿਰਪਾ ਨੂੰ ਆਪਣੇ, ਫਿਰ ਕੰਮ ਕਰਿਓ।
ਇੰਨਾ ਮੱਥਾ ਮਾਰੀ ਜਾਂਦੇ ਹਨਾ।
ਓਏ ਹੋਰ ਯਾਰ ਹਨਾ,
ਇੰਨਾ ਤੇਲ ਮਚਾ ਲੈਣਾ, ਮੁੜ ਕੇ ਲੋਕਾਂ ਮਾਰ ਤੁਰੇ ਫਿਰਦੇ ਆ।
ਦੇਖ,
ਅਗਲਾ ਜਦੋਂ ਤਾਂ ਮੁੰਡੇ ਦਾ ਵਿਆਹ ਹੁੰਦਾ ਉਦੋਂ ਤਾਂ ਕਹਿੰਦਾ ਸਾਡੇ 5.5 ਕਿੱਲੇ ਆ। ਜਦੋਂ ਕੰਬਾਈਨ ਵਾਲਿਆਂ ਨੂੰ ਪੈਸੇ ਦੇਣੇ ਉਦੋਂ 4.75।
ਉਸਤਾਦ ਇਹਨੂੰ ਤਾਂ ਦੋ ਵਧਾ ਦੇ,
ਬਾਹਲੇ ਲੋਕ ਯਾਰ ਜਮਾ
ਰਿਸ਼ਤੇ ਵੇਲੇ ਤਾਂ ਦੋ ਵਧਾ ਦਿੰਦੇ ਆ, ਦੋ ਵਧਾ ਦਿੰਦੇ ਆ ਰਿਸ਼ਤੇ ਵੇਲੇ ਤਾਂ।
ਹੈ
ਓਏ ਤੂੰ ਕੀ ਮਕਲਾਵਾ ਮੰਗਦਾ ਇੱਥੇ, ਕਰ ਲੈਂਦੇ ਸਾਨੂੰ।
ਉਹ ਵਾਲੇ ਉੱਤੇ।
ਇੱਕ ਗੱਲ ਦੱਸ।
ਬਾਜੀ ਨਹੀਂ ਛੱਟਾ।
ਉਸਤਾਦ ਆ।
ਹਾਂ ਉਸਤਾਦ, ਵੀ ਜਦੋਂ ਆਪਾਂ ਕਿਸੇ ਦੇ ਕਣਕ ਕਿਰਪੈਨ ਲੈ ਕੇ ਜਾਂਦੇ ਆ ਵੱਢਣ।
ਉਹ ਕਣਕ ਨਹੀਂ ਪੁੱਤ, ਝੋਨਾ ਵੱਢਣਾ ਹੁਣ।
ਨਹੀਂ, ਕੁਛ ਵੀ ਵੱਢਣ ਜਾਂਦੇ ਆਪਾਂ।
ਉਹ ਆ ਦਾਣੇ ਨਹੀਂ ਨਿਕਲੇ ਪਰ ਵਾਲੇ ਉਸਤਾਦ ਇਹਨਾਂ ਨੂੰ ਦੇਖਦੇ ਕਹੀ ਜਾਂਦੇ ਆ ਯਾਰ।
ਅੱਛਾ, ਭੁਲੇਖਾ ਲੱਗ ਗਿਆ ਇਹਨਾਂ ਨੂੰ।
ਨਹੀਂ, ਕਣਕ ਹੋਵੇ ਚਾਹੇ ਝੋਨਾ ਨਾ, ਆਪਾਂ ਜਦੋਂ 9 ਵਜੇ ਆਪਾਂ ਅਗਲੇ ਨੂੰ ਕਹਿ ਦਿੰਦੇ ਵੀ ਅਸੀਂ ਆਉਣਾ ਹੁਣ ਤੁਹਾਡੇ, ਉਦੋਂ ਅਗਲਾ ਜਵਾਬ ਕੀ ਦਿੰਦਾ ਵੀ ਹੁਣ ਨਹੀਂ।
ਲੈ ਇਹਨੂੰ ਇਹ ਨਹੀਂ ਪਤਾ, ਇਹਨੂੰ ਤੂੰ ਦੱਸਿਆ ਕਰਨਾ। ਉਦੋਂ ਰੋਟੀ ਦਾ ਟਾਈਮ ਹੁੰਦਾਗਾ, ਕੋਈ ਰੋਟੀ ਖਵਾ ਕੇ ਨਹੀਂ ਰਾਜੀ ਹੈਗਾ। ਐਂ ਭਾਲਦਾ ਰੇਕ ਵੀ ਰੋਟੀ ਘਰੋਂ ਖਾ ਕੇ ਆਉਣਾ ਹੈ।
ਕਈਆਂ ਘਰੇ ਤਾਂ ਚਾਹ ਵੀ ਮੂਤ ਵਰਗੀ ਆਉਂਦੀ ਆ, ਭੈਣ ਦੇਣੇ ਦੀ ਪੀਣ ਨੂੰ ਜੀ ਨਹੀਂ ਕਰਦਾ।
ਚਾਹ ਕਿਹੜਾ ਪਾਣੀ ਨਹੀਂ ਲੈ ਕੇ ਆਉਂਦੇ ਹੈਗੇ।
ਹਾਂ,
ਹੁਣ ਤਾਂ ਹੋਰ ਇਹ ਵੀ ਨਹੀਂ ਵੜਦੇ, ਆਪਦੀ ਨਹੀਂ ਵੜਦੇ, ਆਪਾਂ ਨੂੰ ਕਿੱਥੋਂ ਪਿਆ ਦੇਣਗੇ?
ਕੰਬਾਈਨ ਇੱਕ ਹੁਣ ਲੈ ਰੱਖੀ ਹੈਗੀ ਉਹਨੇ ਆਪਣੇ ਮਾਲਕ ਜੀ ਨੇ, ਫਾਇਦਾ ਤਾਂ ਕੋਈ ਨਹੀਂ
ਆਪਾਂ ਨੂੰ ਤਾਂ ਬਣ ਜਾਣਗੇ,
ਨਹੀਂ,
ਯਾਰ, ਆਪਾਂ ਨੂੰ ਤਾਂ ਬਣ ਜਾਣਗੇ ਹੁਣ।
ਉਹਨੂੰ ਤਾਂ ਕੀ ਫਾਇਦਾ ਹੈਗਾ।
ਫਾਇਦਾ ਨੂੰ ਕੀ ਹੋਣਾਗਾ, ਆਪ ਤਾਂ ਬਾਗਾ ਕਰੇ ਦੇਖ ਬਈ ਨਾ, ਆਪਾਂ ਨੂੰ ਤਿੰਨ ਕਿੰਨੇ ਜਾਣੇ ਨੂੰ ਆਪਾਂ ਨੂੰ ਦੇਈ ਜਾਂਦੇ ਪੈਸੇ ਲੈ ਆਪ ਕਰ।
ਉਹ ਆਪਦਾ ਸਾਲੀ ਦਾ ਵਿਆਹ ਦੇ, ਸਾਲੀ ਨਾਲ ਵੀ ਭੰਗੜਾ ਪਾਊਗਾ।
ਕੱਢ ਜਾਓ ਤੂੰ।
ਉਹ ਤਾਂ ਦੇਖ ਤੂੰ ਦੰਦਰਾ ਤੂੰ ਤਾਂ ਉਹੀ ਹੈ
ਪੰਪ ਜੇ ਕਾਸਤੇ ਸੀ ਉਸਤਾਦ ਓਏ? ਆ ਪੰਪ ਜੇ ਕਾਸਤੇ ਸੀ।
ਕਸਤੇ ਗਲੀਸ। ਓਏ ਆ ਸੰਦ ਨਾ ਮਾਰਿਆ ਕਰੇ
ਹੁਣ ਆਏਂ ਦੱਸੋ ਉਸਤਾਦ,
ਇਹ ਚਾਚਾ ਮੈਂ ਕਹਾ ਦੱਸ।
ਮੈਂ ਹੁਣ ਕੀ ਕਰਾਂ, ਬੋਲੋ।
ਹੈ।
ਮੈਂ ਹੁਣ ਕੀ ਕਰਾਂ ਉਸਤਾਦ?
ਰੋਟੀਆਂ ਲੈ ਆ ਆਪਣੇ ਘਰੋਂ।
ਰੋਟੀ ਲੈ ਆਉਣਾ ਨਾ। ਹਾਂ, ਟਾਈਮ ਹੋ ਰਿਹਾ।
ਹਾਂ, ਰੋਟੀ ਕਹਿ ਕੇ ਗਿਆ ਸੀ ਉਹ, ਜਾ ਵਗ ਜਾ ਰੋਟੀਆਂ ਲੈ ਆ। ਹੋਰ ਤਾਂ ਕੌਣ ਖਵਾਊ, ਅੱਜ ਤਾਂ ਇੱਥੇ ਹੀ ਖਾਣੀਆਂ ਪੈਣਗੀਆਂ।
ਉਹ ਤੂੰ ਪਾਣੀ ਦਾ ਕੈਂਪਰ ਲਿਆ ਭਰ ਕੇ। ਉਹ ਤੂੰ ਵਿੱਚ ਕੀ ਮੰਗਦੇ ਨੇ ਯਾਰ ਇਹ?
ਜਾਓ ਬੱਚੀ।
ਇੱਕ ਆ ਉਹਨੂੰ ਕਹਿ ਦੇ ਆ, ਇਹਨੂੰ ਲੈ ਜੂਗਾ, ਇਹਨੂੰ ਝੋਨਾ ਝੂਨਾ ਦਿਖਾ ਦੂਗਾ।
ਉਹ ਤਾਂ ਗਲੀਸ ਕਰਤੀ ਸੀ ਓਏ,
ਗਰੀਸ ਟਾਇਰਾਂ ਨੂੰ ਕਰੀ ਆ ਚਾਚਾ, ਦੇਖਾ ਇੱਥੋਂ ਕਰੀ ਆ, ਇੱਥੇ ਇੱਥੇ।
ਇੱਥੇ ਤੇਰੀ ਮਾਂ ਹਵਾ ਪੈਂਦੀ ਆ।
ਹਵਾ ਦਾ ਪੈਂਦੀ ਅੱਛਾ ਕਿ
ਹਾਂ ਤੇ ਹੋਰ ਹੁਣ ਇਹ ਕਾਰ
ਓਏ ਤੂੰ ਉਰੇ ਫੜਾ ਸੰਦ ਯਾਰ, ਤੂੰ ਵਗ ਜਾ ਬਾਈ ਬਣ ਕੇ, ਸਾਨੂੰ ਕਰ ਲੈਣ ਦੇ, ਵਗ ਜਾ।
ਉਸ ਚਾਲ ਯਾਰ, ਐਂ ਕਿਉਂ ਕਰਦੇ ਹੋ ਯਾਰ?
ਓਏ ਭਰਾਵਾ ਹੈ ਤਾਂ ਦੇਖ ਲੈ ਕਿੱਡੀ ਆ।
ਉਸਤਾਦ।
ਸਮਾਂ ਵੀ ਕਿੰਨਾ ਖਰਾਬ ਆ ਗਿਆ ਨਾ।
ਤੇਰਾ ਹੁਣ ਕਾਹਦਾ ਸਮਾਂ ਖਰਾਬ ਹੋ ਗਿਆ? ਤੈਨੂੰ ਕੀ ਟਰੰਪ ਨੇ ਵਾਪਸ ਭੇਜਤਾ?
ਉਹ ਊਂ ਗੱਲ ਕਰਦੇ ਆ ਲੋਕਾਂ ਦੇ, ਪਹਿਲਾਂ ਗੱਲ ਕਰਕੇ ਟੈਂਗੇ। ਆਪਾਂ ਤਾਂ ਲੋਹੇ ਨਾਲ ਹੀ ਮੱਥਾ ਮਾਰਨਾ।
ਆਪਾਂ ਤਾਂ ਪਹਿਲਾਂ ਵੀ ਕੰਬਾਈਨ ਨਾਲ ਟੱਕਰਾਂ ਮਾਰਦੇ ਸੀ, ਹੁਣ ਵੀ।
ਬਾਈ ਜੱਗਾ ਕਿੱਥੇ ਹੈ?
ਉਹ ਤਾਂ ਬਾਈ ਵਿਆਹ ਗਿਆ ਆਪਦੀ ਸਾਲੀ ਦੇ।
ਵਿਆਹ ਯਾਰ ਉਹਨੂੰ ਅੱਜ ਹੀ ਆਉਣਾ ਸੀਗਾ।
ਹੋਰ ਸਾਨੂੰ ਤਾਂ ਆਪ ਇੱਥੇ ਛੱਡ ਕੇ ਰੋਟੀ ਬਣਾਉਣ ਵਾਲਾ ਨਹੀਂ ਹੈਗਾ ਕੋਈ, ਭੁੱਖੇ ਮਰੀ ਜਾਂਦੇ ਆ।
ਪਤੰਦਰ ਸਾਡਾ ਝੋਨਾ ਪਹਿਲਾਂ ਤੁਸੀਂ ਹਾਂ ਕਹਿ ਕੇ ਉਹ ਕਰਕੇ ਸਾਡਾ ਤਾਂ 1509 ਝੋਨਾ ਆਇਆ ਪਿਆ, ਉੱਤੋਂ ਆਹ ਝਾੜ ਦੱਸੀ ਜਾਂਦੇ ਆ। ਬਾਈ ਬਣ ਕੇ ਤੜਕੇ ਬਾਈ ਤਿਆਰ ਕਿੱਥੇ, ਤੜਕੇ 7 ਵਜੇ ਝੋਨਾ ਵੱਢੋ ਬਾਈ ਯਾਰ ਮੇਰਾ।
ਬਾ ਕੱਲ ਨੂੰ ਕਰ ਦਿਆਂਗੇ ਤਿਆਰ।
ਹੁਣ ਤਾਂ ਰੈਡੀ ਆਪਣੀ
7 ਵਜੇ ਦਾ ਉਸਤਾਦ ਚੱਲਣੀ ਵੀ ਨਹੀਂ ਫਿਰ।
7 ਵਜੇ ਕਿਤੇ ਚਲੋ ਬਈ, 12 ਵਜੇ ਤੋਂ ਪਹਿਲਾਂ ਕੰਬਾਈਨ ਨਹੀਂ ਚੱਲਦੀ।
ਵਾਹ
ਅੱਛਾ,
ਹਾਂ, ਐਵੇਂ ਫਿਰ ਤੁਸੀਂ ਮੰਡੀਆਂ 'ਚ ਬੈਠੀ ਰਹਿੰਦੇ ਹੋ, ਉਹੀ ਗੱਲ ਫਿਰ ਤੁਹਾਨੂੰ ਬਾਅਦ 'ਚ।
ਚੱਲ ਫਿਰ ਤੁਸੀਂ 12 ਵਜੇ ਤਾਂ ਵੱਢ ਦੋਗੇ।
ਕਾਇ ਕਿੱਲੇ ਆ,
ਹਾਂ,
ਹੈਂ, 5 ਕਿੱਲੇ ਝੋਨਾ ਹੈ।
ਕਾਇ ਕਿੱਲੇ ਆ?
ਲੈ ਲਓ ਰੱਬ ਦਾ ਨਾਂ ਫਿਰ।
ਉਹ ਤਿਆਰ ਆ ਉਧਰ ਬਲੇਡ ਬਲੂਡ ਤੇ?
ਬਸ ਕੁੱਟੇ ਪਏ ਆ ਬਲੇਡ ਦਾ।
ਹਾਂ।
ਪਾਉਣ ਵਾਲੇ ਨੇ ਬਸ।
ਫਿਰ ਬਾਈ ਦੇ ਵੱਢ ਤੂੰ ਤੜਕੇ।
ਵੜ ਦਾਂਗੇ ਉਸਤਾਦ।
ਬਾਈ ਬਣ ਕੇ ਰੰਗ ਲਾ ਦਿਓ ਯਾਰ ਤੁਸੀਂ ਤੜਕੇ ਵੱਢੋ ਬਾਈ ਬਣ ਕੇ।
ਕਹਿ ਸਹੀ ਕਰਾਂ।
ਮੈਂ ਟਰਾਲੀ ਟਰੂਲੀ ਕਰਾਂ ਤੇਰਾ।
ਵੱਢ।
ਮੈਂ ਇਧਰੋਂ ਦਾ ਕਰਤਾ ਉਸਤਾਦ ਮੈਂ ਤਾਂ
ਹਾਂ, ਕਰ ਲਾ ਬਾਈ।
ਹੈਂ?
ਓਕੇ।
ਵਾ ਟਰਾਲੀਆਂ ਤੂੰ ਪਾ ਕੇ ਖੜਾ ਲਾ ਹੁਣੀ।
ਅੱਛਾ ਜੀ।
ਹਾਂ,
ਟਰਾਲੀਆਂ ਪਾ ਕੇ ਖਿਲਾਰ ਲਾ
ਹਾਂ,
ਤੇ
ਤੇ ਕੱਲ ਨੂੰ ਵੱਢ ਦਿਆਂਗੇ ਉਸ।
ਠੀਕ ਹੈ ਬਾਈ, ਚੰਗਾ ਬਾਈ।
ਰੋਟੀ ਬਣਾ ਲੋਗੇ?
ਹਾਂ ਹਾਂ, ਰੋਟੀ ਬਣਾ ਦੇਂਗੇ ਬਾਈ, ਰੋਟੀ ਬਣਾ ਦੇ।
ਹਾਂ
ਬਾਲੇ ਘਰ ਰੋਟੀ ਨਹੀਂ ਖਵਾਉਂਦੇ ਹੈਗੇ।
ਕਹਿ ਨਹੀਂ ਬਾਈ, ਰੋਟੀ ਅਸੀਂ ਬਣਾਵਾਂਗੇ। ਕੈ ਜਣੇ ਦੀ ਬਣਾਉਣੀ ਹੈ? ਤਿੰਨ ਜਣਿਆਂ ਦੀ ਕਿ ਪੰਜ ਦੀ?
ਨਾ ਜੀ, ਜਣੇ 6 ਆ ਅਸੀਂ ਫਿਰ।
ਛੇ ਜਣੇ?
ਹਾਂ
ਚਲ ਛੇ ਦੀ ਬਣਾ ਦੇਂਗੇ ਯਾਰ, ਕੋਈ ਗੱਲ ਨਹੀਂ, ਰੋਟੀ ਦੀ ਕੋਈ ਗੱਲ ਨਹੀਂ।
ਵਾ ਫਿਰ ਧੰਨਵਾਦ ਬਾਈ ਫਿਰ ਤੇਰਾ। ਨਹੀਂ ਰੋਟੀ ਤੋਂ ਭਰਾਵਾ ਜ਼ਿਮੀਦਾਰ ਆਇਆ ਭੱਜਦਾਗਾ, ਠੀਕ ਹੈ, ਪਤਾ ਨਹੀਂ ਤਾਂ ਭਲੂਮਾ ਤੋਂ ਡਰਦੇ ਨੇ ਘਰ ਵਾਲੀਆਂ ਤੋਂ।
ਅੱਛਾ
ਹਾਂ ਵੀ ਰੋਟੀ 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 ਵੇਲੇ ਸਾਨੂੰ ਐਂ ਕਹਿ ਦਿੰਦੇ ਨੇ ਬਾਈ ਹੋਰ ਦੇ ਵੱਡੇ ਹੋ।
ਚਾਹ ਵੀ ਨਹੀਂ ਪਿਆਉਂਦੇ ਬਾਲੇ ਘਰ ਤਾਂ।
ਬਾਈ, ਡਰਦਾ ਤਾਂ ਮੈਂ ਵੀ ਆ ਘਰ ਵਾਲੀ ਤੋਂ ਤੇ ਪਰ ਰੋਟੀਆਂ ਤੁਹਾਨੂੰ ਤਾਂ ਕੀ ਕਹਿੰਦੇ ਹੁੰਦੇ, ਪੰਜਾਂ ਛੇ
ਫਿਰ ਤਾਂ ਉਸਤਾਦ ਪਿਆ ਹੀ ਖੜਾ ਹੈ।
ਮੈਨੂੰ ਲੱਗਦਾ ਫਿਰ ਤੂੰ ਵੀ ਪਰੌਠੇ ਦੇ ਹੀ ਖੜਾ ਬਾਈ, ਤੂੰ ਵੀ ਪਰੌਠੇ।
ਜਣੇ ਦੇ ਬਣਾ ਦੂੰਗਾ, ਬਣਾ ਦੂੰਗਾ। ਨਹੀਂ ਬਾਈ, ਰੋਟੀਆਂ ਤੁਹਾਨੂੰ ਖਵਾਵਾਂਗੇ, ਚਾਹ ਵੀ ਪਿਆਵਾਂਗੇ।
ਵਾਹ ਚੰਗਾ ਬਾਈ,
ਹੈ ਤੇ ਬਾਈ ਬਣ ਕੇ ਝੋਨਾ ਤੜਕੇ 10 ਵਜੇ 11 ਵਜੇ ਵੜ ਦਿਓ।
ਬਸ ਕੇਰਾ ਕੇਰਾ ਬਹੁਤ
ਵਾਹ ਆ ਜਾਂਗੇ ਬਾਈ, ਕੋਈ ਨਾ।
ਠੀਕ ਹੈ।
ਕੇਰਾ ਬਹੁਤ ਖੜ ਜਾ ਉਸਤਾਦ।
ਹਾਂ ਹੁਣ ਸਾਨੂੰ ਕਰ ਲੈਣ ਦੇ।
ਹਾਂ ਤੈਨੂੰ ਕਹਿਤੀ ਤੇ ਇਹਨਾਂ ਦਾ ਰਾਹ ਹੀ ਬੜਾ ਖਰਾਬ ਆ, ਖੇਤੀ ਬੜਾ ਕਸੂਤਾ ਹੈ।
ਉਹ ਯਾਰ ਲੋਕਾਂ ਦਾ ਸਰਿਆ ਪਿਆ, 12-12 ਫੁੱਟ ਦੇ ਰਾਹ ਨੇ, ਚਾਰ ਕਰਮਾਂ ਦਾ ਰਾਹ ਆਪਣੇ, ਜਿੱਧਰ ਮਰਜ਼ੀ ਵਗ ਜਾ ਪਿੰਡ ਵੱਢ
ਹਾਂ, ਜਿੰਦਰਾ ਕੋਈ ਲਾਉਂਦਾ ਨਹੀਂ, ਤਵੀਆਂ ਲਾ ਦਿੰਦਾ ਹਰੇਕ।
ਤੇ ਵੱਢ ਵੱਢ ਕੇ ਲੋਕਾਂ ਨੇ ਕੱਖ ਸਿੱਟੇ ਪਏ ਨੇ। ਸੱਚੀ ਹੈ ਨਹੀਂ ਰਾਹ ਇਹਦੇ,
ਨਾ ਵੀ ਬੜਾ ਔਖਾ ਤਾਂ ਇਹ ਝੋਨੇ ਦੇ ਵਿੱਚ ਲਾਉਣੀ ਪਊ ਕਿਸੇ ਦੇ, ਕਲੇਸ਼ ਹੋਊਗਾ। ਦੇਖ ਲਾ ਆਪਣਾ ਉਹ ਵੀ ਨਹੀਂ ਹੈਗਾ ਮਾਲਕ।
ਆਪੇ ਮਾਲਕ ਨਾਲ ਲੜੀ ਜਾਣਗੇ ਫਿਰ ਹੁਣ ਜਦੋਂ ਆਪਣੇ ਤਾਂ। ਹਾਂ
ਆਪਾਂ ਇਹਨੂੰ ਕਹਿ ਦਾਂਗੇ ਵੀ ਤੇਰੀ ਵੱਢਣਾ ਯਾਰ, ਅਸੀਂ ਤਾਂ ਮਸ਼ੀਨ ਵਾਲੇ ਆ, ਇਹ ਤਾਂ ਟਪਾਉਣੀ ਐ।
ਹੋਰ ਆਪੇ ਹੋਰ ਕੀ ਆ ਫਿਰ, ਹੋਰ ਤਾਂ ਕੋਈ ਹੱਲ ਨਹੀਂ ਹੈਗਾ, ਇਹੀ ਕਰਾਂਗੇ ਆਪਾਂ ਤਾਂ। ਹੂੰ
ਚੱਲ ਦੇਖਦੇ ਆ ਫਿਰ ਤੜਕੇ ਕੀ ਬਣਦਾ ਹੈ।
ਹਾਂ ਬਸ ਇਧਰੋਂ ਆ ਬੈਲਟਾਂ ਬੁਲਟਾਂ।
ਜਾਂ ਆਪਾਂ ਪਹਿਲਾਂ ਰਾਹ ਦੇਖ ਆਵਾਂਗੇ।
ਉਹ ਰਾਹ ਕੀ ਦੇਖਣਾ ਯਾਰ।
ਇਹਦਾ ਕਰਤਾ ਸਾਰਾ ਕੁਝ, ਇਹਦਾ ਕਰਤਾ ਓਕੇ, ਬਸ ਹੁਣ ਆਪਣਾ ਕੱਲਾ ਕਾਟਰ ਦਾ ਰਹਿ ਗਿਆ।
ਹੈਂ ਕਟਰ ਤਾਂ ਬਸ ਓਕੇ ਫਿਰ ਆਪਣਾ।
ਬਲੇਡ ਕੁੱਟ ਤੇ ਇੱਕ ਕੁੱਟਤਾ, ਇੱਕ ਕੁੱਟਣ ਵਾਲਾ ਪਿਆ, ਬਸ ਉਹਦੇ ਕੱਢੇ ਪੈਣੇ ਬਲੇਡ।
ਹੂੰ ਇੱਕ ਗੱਲ ਤਾਂ ਹੈਗੀ ਹੈ ਯਾਰ ਹਨਾ, ਹੁਣ ਦੇਖ ਲਾ ਆਪਾਂ ਤਾਂ ਐ ਸ਼ੁਕਰ ਮਨਾਈ ਜਾਂਦੇ ਹਾਂ ਹਨਾ ਵੀ ਝੋਨਾ ਵੱਢਣਾਗਾ, ਝੋਨਾ ਆਇਆ ਪਿਆ ਹਨਾ। ਯਾਰ ਉਧਰਲੇ ਲੋਕ ਵਿਚਾਰੇ ਜਿੱਥੇ ਹੜ੍ਹ ਆ ਗਏ ਹੈ।
ਹੁਣ ਉਸਤਾਦ ਜਮੀ ਮਰ ਕੇ ਨਾ ਕੁਛ ਹੀ ਨਹੀਂ ਰਿਹਾ। ਉਹ ਤਾਂ ਜਿਹੜੇ
ਚਲ ਦਾਨ ਵੀ ਨਾਲੇ ਲੋਕ ਦਾਨ ਵੀ ਦੇਈ ਜਾਂਦੇ ਨੇ, ਪਰ ਹੁਣ ਯਾਰ ਕਿੱਥੇ ਫਸਲ ਦਾ ਨਜ਼ਾਰਾ ਮੰਡੀ 'ਚ ਬਹਿ ਕੇ ਕਿੰਨਾ ਨਜ਼ਾਰਾ ਹੈ।
ਉਹ ਐ ਤਾਂ ਹੁਣ ਕਿੱਥੇ ਤਾਂ ਆਪਦੀ ਚੀਜ਼ ਹੈ ਨਾ, ਕਿੱਥੇ ਫਿਰ ਵੀ ਕਿਤੇ ਹੱਥ ਕੰਨੀ ਝਾਕਣਾ, ਕਿੱਥੇ ਕਿਤੇ ਹੱਥ ਕੰਨੀ ਝਾਕਣਾ।
ਹੋਰ ਯਾਰ।